Hello viewers, once again welcome to all. ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੇਕਰ ਤੁਸੀਂ ਆਧਾਰ ਕਾਰਡ ਦੇ ਉੱਪਰ ਕੋਈ ਇਨਫੋਰਮੇਸ਼ਨ ਅਪਡੇਟ ਕਰਨੀ ਹੈ, ਜਿਵੇਂ ਕਿ ਐਡਰੈਸ, ਤਾਂ ਉਹ ਅਸੀਂ ਕਿਵੇਂ ਕਰ ਸਕਦੇ ਹਾਂ। ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਇਹਦਾ ਇੱਕ PDF format ਦੇ ਵਿੱਚ ਫਾਰਮ ਹੁੰਦਾ, Aadhaar certificate for Aadhaar enrolment ਔਰ ਅਪਡੇਟ। ਇਸ ਫਾਰਮ ਨੂੰ ਤੁਸੀਂ ਕੈਪੀਟਲ ਲੈਟਰ ਦੇ ਵਿੱਚ ਫਿਲ ਕਰਨਾ। ਸਭ ਤੋਂ ਪਹਿਲਾਂ ਸ਼ੁਰੂ ਕਰਨਾ ਉੱਪਰ ਡੇਟ ਲਿਖਣ ਤੋਂ। ਡੇਟ ਲਿਖਣੀ ਜਿਸ ਦਿਨ ਤੁਸੀਂ ਫਾਰਮ ਫਿਲ ਕਰ ਰਹੇ ਹੋ ਜਾਂ ਅਪਡੇਟ ਕਰਵਾ ਰਹੇ ਹੋ। ਉਸ ਤੋਂ ਬਾਅਦ ਰੈਜ਼ੀਡੈਂਸ ਵਾਲੀ ਆਪਸ਼ਨ ਤੇ ਟਿਕ ਕਰਨਾ। ਅਪਡੇਟ ਰਿਕੁਐਸਟ ਦੇ ਰਹੇ ਹੋ ਤਾਂ ਅਪਡੇਟ ਰਿਕੁਐਸਟ ਤੇ ਟਿਕ ਕਰਨਾ। ਨਿਊ ਬਣਾ ਰਹੇ ਹੋ ਤਾਂ ਨਿਊ ਐਨਰੋਲਮੈਂਟ ਤੇ ਟਿਕ ਕਰਨਾ। ਇਸ ਤੋਂ ਬਾਅਦ ਅਸੀਂ ਆਧਾਰ ਕਾਰਡ ਨੰਬਰ ਮੈਂਸ਼ਨ ਕਰਾਂਗੇ ਆਧਾਰ ਕਾਰਡ ਤੋਂ ਵੇਖ ਕੇ। ਫੁੱਲ ਨੇਮ ਮੈਂਸ਼ਨ ਕਰਾਂਗੇ ਕੈਪੀਟਲ ਲੈਟਰ ਦੇ ਵਿੱਚ। ਇਸ ਤੋਂ ਬਾਅਦ ਉਸਦਾ ਵਾਈਫ ਆਫ ਜਾਂ ਸਨ ਆਫ ਜਾਂ ਡਾਟਰ ਆਫ, ਜੋ ਵੀ ਆਧਾਰ ਕਾਰਡ ਉੱਪਰ ਮੈਂਸ਼ਨ ਕੀਤਾ ਉਹ ਕਰਾਂਗੇ। ਜੇਕਰ ਐਡਰੈਸ ਅਪਡੇਟ ਕਰ ਰਹੇ ਹਾਂ ਤਾਂ ਨਿਊ ਐਡਰੈਸ, ਜਿਹੜਾ ਨਵਾਂ ਐਡਰੈਸ ਅਸੀਂ ਆਧਾਰ ਕਾਰਡ 'ਚ ਲਿਖਣਾ, ਉਹਦਾ ਹਾਊਸ ਨੰਬਰ ਕਿੰਨਾ ਉਹ ਲਿਖਾਂਗੇ, ਸਟਰੀਟ ਕਿਹੜੀ ਆ ਉਹ ਲਿਖਾਂਗੇ, ਲੈਂਡਮਾਰਕ ਕੀ ਪੈਂਦਾ ਉਹ ਲਿਖਾਂਗੇ, ਏਰੀਆ ਲੋਕੈਲਿਟੀ ਕਿਹੜੇ ਏਰੀਆ ਪਊਗਾ। ਉਸ ਤੋਂ ਬਾਅਦ ਪਿੰਡ ਆ, ਸ਼ਹਿਰ ਆ, ਕੁਛ ਵੀ ਆ, ਉਹਨੂੰ ਅਸੀਂ ਇੱਥੇ ਮੈਂਸ਼ਨ ਕਰਾਂਗੇ ਕੈਪੀਟਲ ਲੈਟਰ ਦੇ ਵਿੱਚ। ਇਸ ਤੋਂ ਬਾਅਦ ਪੋਸਟ ਆਫਿਸ ਕਿਹੜਾ ਪੈਂਦਾ ਜੋ ਅਸੀਂ ਐਡਰੈਸ ਅਪਡੇਟ ਕਰ ਰਹੇ ਹਾਂ ਉਹਦੇ ਵਿੱਚ। ਸਟੇਟ ਲਿਖਣ ਤੋਂ ਬਾਅਦ ਅਸੀਂ ਪਿੰਨ ਕੋਡ ਐਂਟਰ ਕਰਾਂਗੇ ਉਸ ਏਰੀਏ ਦਾ। ਇਸ ਤੋਂ ਬਾਅਦ date of birth as according Aadhaar card. ਇਸ ਜਗ੍ਹਾ ਦੇ ਉੱਪਰ ਅਸੀਂ ਪਾਸਪੋਰਟ ਸਾਈਜ਼ ਨੂੰ ਫੋਟੋ ਨੂੰ ਪੇਸਟ ਕਰਾਂਗੇ। ਇਸ ਤੋਂ ਬਾਅਦ ਇੱਥੇ ਉਸ ਕੈਂਡੀਡੇਟ ਦੇ ਪਾਰਟਿਕੂਲਰ ਦੇ ਸਿਗਨੇਚਰ ਆਉਣਗੇ। ਇਸ ਤੋਂ ਬਾਅਦ ਅਸੀਂ ਜਿਹੜਾ ਨੀਚੇ ਵਾਲਾ ਪ੍ਰੋਫਾਰਮਾ, ਇਹ ਤੁਸੀਂ ਆਪ ਫਿਲ ਨਹੀਂ ਕਰਨਾ, ਇਹ ਸਿਰਫ ਸਰਟੀਫਾਇਰ ਹੀ ਫਿਲ ਕਰੂਗਾ ਜੋ ਸਰਟੀਫਾਈ ਕਰ ਰਿਹਾ। ਜੇਕਰ ਸਰਪੰਚ ਕਰ ਰਿਹਾ ਤਾਂ ਸਰਪੰਚ ਆਊਗਾ, ਨੇਮ ਆਫ ਸਰਟੀਫਾਇਰ ਸਰਪੰਚ ਦਾ ਨਾਮ, ਡੈਜ਼ਿਗਨੇਸ਼ਨ ਸਰਪੰਚ, ਆਫਿਸ ਐਡਰੈਸ ਜੋ ਵੀ ਐਡਰੈਸ ਹੈਗਾ, ਕੰਟੈਕਟ ਨੰਬਰ। ਇਸ ਤੋਂ ਬਾਅਦ ਅਸੀਂ ਵਿਲੇਜ ਪੰਚਾਇਤ ਵਾਲੀ ਆਪਸ਼ਨ ਤੇ ਟਿਕ ਕਰਾਂਗੇ। ਇਹ ਸਾਰੀਆਂ ਆਪਸ਼ਨਸ ਨੂੰ ਟਿਕ ਕਰਾਂਗੇ। ਇਹਦੇ ਵਿੱਚ ਤੁਸੀਂ ਧਿਆਨ ਨਾਲ ਦੇਖ ਲੈਣਾ ਕਿ ਡੇਟ ਫਿਲ ਹੋਣੀ ਚਾਹੀਦੀ ਆ, ਓਵਰ ਰਾਈਟਿੰਗ ਇੱਕ ਵੀ ਅੱਖਰ ਦੀ ਨਹੀਂ ਕਰਨੀ, ਸਿਗਨੇਚਰ ਹੋਣੇ ਜ਼ਰੂਰੀ ਆ, ਸਰਟੀਫਾਈਡ ਡਿਟੇਲਸ ਹੋਣੀ ਜ਼ਰੂਰੀ ਆ ਅਤੇ ਫੋਟੋ ਤੇ ਕ੍ਰਾਸ ਸਟੈਂਪ ਹੋਣੀ ਵੀ ਜ਼ਰੂਰੀ ਆ। ਇਹ ਵੀ ਤੁਸੀਂ ਧਿਆਨ ਰੱਖਣਾ, ਜਦੋਂ ਫੋਟੋ ਲਾਉਣੀ ਆ ਪਾਸਪੋਰਟ ਸਾਈਜ਼, ਉਹਦੇ ਉੱਪਰ ਕ੍ਰਾਸ ਸਟੈਂਪ ਲੱਗੀ ਹੋਣੀ ਜ਼ਰੂਰੀ ਆ। ਜੇ ਕਿਸੇ ਹੋਰ ਕਿਸੇ ਅਫੀਸਰ ਤੋਂ ਫਿਲ ਕਰਾ ਰਹੇ ਹੋ, ਜਿਵੇਂ ਕਿ ਏ ਕਲਾਸ ਗਜ਼ਟਿਡ ਅਫੀਸਰ ਤੋਂ, ਫਿਰ ਉਹਦਾ ਨਾਮ ਆਊਗਾ, ਡੈਜ਼ਿਗਨੇਸ਼ਨ ਕੀ ਡੈਜ਼ਿਗਨੇਸ਼ਨ ਆ, ਉਹਦਾ ਐਡਰੈਸ ਕੀ ਆ ਅਤੇ ਕੰਟੈਕਟ ਨੰਬਰ ਕੀ ਆ। ਅਤੇ ਉਸ ਤੋਂ ਬਾਅਦ ਇੱਥੇ ਵੀ ਇੱਕ ਸਾਈਨ ਅਤੇ ਸਟੈਂਪ, ਇੱਕ ਫੋਟੋ ਦੇ ਉੱਪਰ ਸਾਈਨ ਅਤੇ ਸਟੈਂਪ। ਠੀਕ ਹੈ ਦੋਸਤੋ, ਇਹ ਸੀ ਪ੍ਰੋਸੈਸ ਜੇਕਰ ਅਸੀਂ ਆਧਾਰ ਕਾਰਡ ਅਪਡੇਟ ਕਰਨ ਲਈ ਇਨਰੋਲਮੈਂਟ ਫਾਰਮ ਭਰਨਾ ਤਾਂ ਕਿਵੇਂ ਭਰਨਾ। ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਅੱਗੇ ਜ਼ਰੂਰ ਸ਼ੇਅਰ ਕਰਨਾ। Thank you.